ਲੁਧਿਆਣੇ ਦੇ ਮਸ਼ਹੂਰ ਸ਼ਨੀਦੇਵ ਮੰਦਿਰ ਦੇ ਵਿੱਚ ਵੜਿਆ ਸਤਲੁਜ ਦਾ ਪਾਣੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਫਿਲੌਰ ਦਾ ਸ਼ਨੀਦੇਵ ਮੰਦਿਰ ਹੈ, ਜਿੱਥੇ ਸਤਲੁਜ ਦਾ ਪਾਣੀ ਵੜ ਗਿਆ ਹੈ। ਦੋ ਤੋਂ ਤਿੰਨ ਫੁੱਟ ਪਾਣੀ ਆ ਗਿਆ ਇਸ ਮੰਦਿਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਬਿਲਕੁਲ ਇਹ ਸਤਲੁਜ ਦਰਿਆ ਦੇ ਨਾਲ ਲੱਗਦਾ ਹੈ, ਤਾਂ ਜਿਸ ਕਰਕੇ ਜਿਹੜਾ ਸਤਲੁਜ ਦਾ ਪਾਣੀ ਹੈ ਉਹ ਇਸ ਮੰਦਿਰ ਦੇ ਵਿੱਚ ਵੜ ਗਿਆ ਹੈ, ਕਿਉਂਕਿ ਸਤਲੁਜ ਹੁਣ ਕਾਫੀ ਦਹਿਸ਼ਤ ਫੈਲਾ ਰਿਹਾ, ਕਿਉਂਕਿ ਲਗਾਤਾਰ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਹੈ, ਤਾਂ ਜਿਸ ਕਰਕੇ ਇਹ ਮੰਦਿਰ ਵੀ ਪਾਣੀ ਦੇ ਵਿੱਚ ਡੁੱਬ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੰਦਿਰ ਦੇ ਵਿੱਚ ਲੋਕ ਹਰ ਰੋਜ਼ ਮੱਥਾ ਟੇਕਣ ਦੇ ਲਈ ਆਉਂਦੇ ਨੇ, ਲੇਕਿਨ ਅੱਜ ਇਸ ਮੰਦਿਰ ਦੇ ਵਿੱਚ ਪਾਣੀ ਵੜ ਗਿਆ ਹੈ, ਤਾਂ ਜਿਸ ਕਰਕੇ ਪ੍ਰਸ਼ਾਸਨ ਨੇ ਲੋਕਾਂ ਨੂੰ ਇੱਥੇ ਜਾਣ ਤੋਂ ਰੋਕ ਦਿੱਤਾ ਹੈ। ਤਾਂ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ, ਤਾਂ ਲਗਾਤਾਰ ਆਲੇ ਦੁਆਲੇ ਜਿਹੜੇ ਬੰਨ ਕਮਜ਼ੋਰ ਨੇ ਉਹਨਾਂ ਨੂੰ ਪੱਕਾ ਕੀਤਾ ਜਾ ਰਿਹਾ ਤਾਂ ਕਿ ਹੋਰ ਨੁਕਸਾਨ ਨਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹੜ੍ਹ ਦੇ ਹਾਲਾਤ ਫਿਲੌਰ ਦੇ ਹਲਕੇ ਦੇ ਵਿੱਚ ਹੋਏ ਆ ਰਹੇ ਆ, ਇਹ ਬਹੁਤ ਹੀ ਤਰਸਯੋਗ ਹਾਲਾਤ ਚੱਲ ਰਹੇ ਆ। ਅੱਜ ਮੈਂ ਹੁਣ ਇਸ ਟਾਈਮ ਖੜਾ ਆ ਸ਼ਨੀ ਸ਼ਨੀ ਗਾਉਂ ਮੰਦਰ, ਸ਼ਨੀ ਮੰਦਰ ਦੇ ਕੋਲ, ਜਿਹਦੇ ਹਾਲਾਤ ਤੁਸੀਂ ਦੇਖ ਸਕਦੇ ਆ ਕਿ ਲਗਾਤਾਰ ਪਾਣੀ ਦਾ ਵਹਾਅ ਜਿਹੜਾ ਵੱਧ ਰਿਹਾ ਆ। ਦੋ ਘੰਟੇ ਪਹਿਲਾਂ ਮੈਂ ਇੱਥੇ ਆਇਆ ਸੀਗਾ ਤੇ ਪਾਣੀ ਦਾ ਜਿਹੜਾ ਪੱਧਰ ਆ ਏਡਾ ਉੱਚਾ ਨਹੀਂ ਸੀਗਾ, ਹੁਣ ਦਾ ਪੱਧਰ ਜਿਹੜਾ ਬਹੁਤ ਉੱਚਾ ਜਾ ਚੁੱਕਾ ਆ। ਨੀਅਰ ਅਬਾਊਟ ਤਿਰਾਨਵੇਂ ਹਜ਼ਾਰ ਕਿਊਸਿਕ ਪਾਣੀ ਜੋ ਪਾਣੀ ਦੀ ਅੱਜ ਦੀ ਡੇਟ ਦੇ ਵਿੱਚ ਕਪੈਸਿਟੀ ਹੁਣ ਤੱਕ ਚੱਲ ਰਿਹਾ ਗਿਆਰਾਂ ਵਜੇ ਤੱਕ, ਤੇ ਜੋ ਨਵਾਂ ਪਾਣੀ ਉੱਥੋਂ ਛੱਡਿਆ ਜਾ ਰਿਹਾ, ਉਹਦੇ ਆਉਣ ਨਾਲ ਹਾਲਾਤ ਜਿਹੜੇ ਬਦ ਤੋਂ ਬੱਤਰ ਹੋ ਸਕਦੇ ਆ। ਅਜਿਹਾ ਲੱਗ ਰਿਹਾ ਕਿ ਜੋ ਇਹ ਉਹ ਨਵਾਂ ਪਾਣੀ ਹਿੱਟ ਕਰੂਗਾ ਤਾਂ ਉਸ ਦੇ ਨਾਲ ਸ਼ਨੀ ਗਾਉਂ ਜਿਹੜਾ ਸਾਰਾ ਮੰਦਿਰ ਆ, ਇਹ ਜਿਹੜਾ ਉਹਦੇ ਅੰਦਰ ਪਾਣੀ ਦੇ ਅੰਦਰ ਆ ਜਾਊਗਾ। ਤੇ ਜੋ ਮੌਜੂਦਾ ਇੱਥੇ ਦੇ ਹਾਲਾਤ ਆ, ਉਹਦੇ ਲਈ ਕਿਸੇ ਨੇ ਵੀ ਹਾਲੇ ਤੱਕ ਪੰਜਾਬ ਸਰਕਾਰ ਵੱਲੋਂ ਕੋਈ ਵੀ ਬੰਦਾ ਸਾਰ ਲੈਣ ਨਹੀਂ ਆਇਆ। ਲੋਕ ਤਰਾਹੀਮਾਮ ਕਰ ਰਹੇ ਆ, ਲੋਕਾਂ ਦੇ ਘਰ ਢਹਿ ਰਹੇ ਆ, ਲੋਕਾਂ ਦੇ ਪ- ਘਰ ਕ- ਲੋਕਾਂ ਨੂੰ ਖਾਣ ਲਈ ਰੋਟੀ ਹੈ ਨਹੀਂ। ਜੋ ਸਮਾਜਿਕ ਜਾਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਆ, ਇਨੀ ਹੀ ਪਹਿਲ ਕਦਮੀ ਕੀਤੀ ਆ। ਇਸ ਤੋਂ ਬਿਨਾਂ ਰਾਜਨੀਤਿਕ ਜੋ ਮੌਜੂਦਾ ਸੱਤਾ ਧਿਰ ਆ, ਇਹਦਾ ਕੋਈ ਵੀ ਨੁਮਾਇੰਦਾ ਹਲੇ ਤੱਕ ਕਿਸੇ ਵੀ ਲੋਕ ਦੇ ਕੋਲ ਨਹੀਂ ਪਹੁੰਚਿਆ। ਕੀ ਇਹ ਸੁੱਤੇ ਪਏ ਆ? ਕੀ ਇਹਨਾਂ ਨੂੰ ਸਮਝ ਨਹੀਂ ਹੈਗੀ ਕਿ ਸਾਡੇ ਲੋਕਾਂ ਨੇ ਸਾਡੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ, ਕਿ ਇਹ ਹਾਲਾਤ ਕਰਨ ਲਈ ਜਿਤਾਇਆ ਸੀਗਾ? ਐਡੀ ਮਾੜੀ ਸਰਕਾਰ ਜਾਂ ਇੰਨੀ ਗੰਦੀ ਸਰਕਾਰ ਅੱਜ ਤੱਕ ਨਾ ਪੰਜਾਬ ਚ ਆਈ ਆ, ਨਾ ਹੀ ਪੰਜਾਬੀਆਂ ਨੇ ਅੱਗੇ ਤੋਂ ਆਉਣ ਦੇਣੀ ਆ। ਜ- ਇਹਨਾਂ ਨੂੰ ਇੱਕ ਗੱਲ ਦਾ ਪਤਾ ਹੈ ਕਿ ਜੇ ਅੱਜ ਆਉਣਗੇ ਤਾਂ ਲੋਕ ਗਰਮ ਹੋ ਕੇ ਇਹਨਾਂ ਦਾ ਸਵਾਗਤ ਕਰਨਗੇ, ਤੇ ਇਸ ਲਈ ਇਹ ਲੋਕ ਪਿੰਡਾਂ 'ਚ ਬਣਨ ਯੋਗ ਨਹੀਂ ਹੈਗੇ। ਨਹੀਂ ਤਾਂ ਕਿਸੇ ਨੂੰ ਵੀ ਮੈਂ ਚੈਲੰਜ ਕਰਦਾ ਕਿ ਹੱਲੇ ਤੱਕ ਜੋ ਇੱਥੇ ਦਾ ਹਲਕਾ ਇੰਚਾਰਜ ਆ, ਉਹਦੇ ਦੁਆਰਾ ਕਿਸੇ ਵੀ ਪਿੰਡ ਦਾ ਦੌਰਾ ਕੀਤਾ ਗਿਆ ਹੋਵੇ ਜਾਂ ਕੋਈ ਇੱਕ ਵੀ ਫੋਟੋ ਹੋਵੇ ਤਾਂ ਦਿਖਾ ਸਕਦਾ ਆ। ਅਜਿਹਾ ਕੋਈ ਵੀ ਦੌਰਾ, ਕੋਈ ਵੀ ਇੱਦਾਂ ਦਾ ਦੌਰਾ ਨਹੀਂ ਕੀਤਾ ਗਿਆ। ਆਪਣੇ ਆਪਣੇ ਘਰਾਂ 'ਚ ਬੈਠੇ ਆ ਤੇ ਲੋਕੀ ਜਿਹੜੇ ਆ, ਲੋਕਾਂ ਨੂੰ ਹੜ੍ਹ ਦੀ ਮਾਰ ਦੇ ਵਿੱਚ ਰਹਿਣ ਲਈ ਛੱਡ ਦਿੱਤਾ ਆ। ਇਸ ਲਈ ਮੈਂ ਪ੍ਰਸ਼ਾਸਨ ਤੋਂ, ਲੋਕਾਂ ਤੋਂ ਮੰਗ ਕਰੂੰਗਾ ਕਿ ਜ਼ਰੂਰ ਲੋਕਾਂ ਦੀ ਸਾਰ ਲਓ। ਲੋਕੀ ਜਿਹੜੇ ਆਪਣੇ ਆਪਣੇ ਹਰ ਤਰ੍ਹਾਂ ਨਾਲ ਜੋ ਵੀ ਕਿਸੇ ਦਾ ਘਰ ਚ ਹੁੰਦਾ ਹੈ, ਕਿਸੇ ਕੋ ਖਾਣ ਲਈ ਹੈ ਨਹੀਂ, ਇਹਨਾਂ ਦੀ ਸਾਰ ਲਈ ਜਾਵੇ।
ਇਹਦੇ ਨਾਲ ਨਾਲ ਜੋ ਰਾਜਨੀਤਿਕ, ਜੋ ਧਾਰਮਿਕ ਜਥੇਬੰਦੀਆਂ ਆ ਜਾਂ ਸਮਾਜਿਕ ਜਥੇਬੰਦੀਆਂ ਆ, ਇਹਨਾਂ ਦਾ ਮੈਂ ਇੱਕ ਤਾਂ ਬਹੁਤ ਧੰਨਵਾਦੀ ਆ ਕਿ ਬਹੁਤ ਐਫਰਟ ਕਰ ਰਹੀਆਂ ਆ। ਨਾਲ ਨਾਲ ਇੱਕ ਉਹ ਬੇਨਤੀ ਵੀ ਕਰੂੰਗਾ ਕਿ ਜਿੱਥੇ ਤੱਕ ਹਾਲੇ ਤੱਕ ਨਹੀਂ ਪਹੁੰਚ ਸਕਿਆ ਤੇ ਸਾਨੂੰ ਪਹੁੰਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ।
ਇਹ ਆ ਪਿੰਡ ਕਿਹੜਾ ਭਾਜੀ ਜਿੱਥੇ ਤੁਸੀਂ ਖੜੇ ਹੋ?
ਇਹ ਬਾਗੂਵਾਲ।
ਸਰ, ਅ, ਬਾਗੋਵਾਲ ਦੇ ਪਿੰਡ ਦੇ ਉੱਤੇ ਕਿੰਨਾ ਪਾਣੀ ਫੁੱਟ ਆ ਚੁੱਕਾ ਵਾ?
ਇੱਥੇ ਸੱਤ ਅੱਠ ਫੁੱਟ ਦੀ ਉਚਾਈ ਹੈ ਜੀ ਪਾਣੀ ਦੀ। ਕਿਸ਼ਤੀਆਂ ਚੱਲ ਰਹੀਆਂ ਨੇ। ਇਸ ਤੋਂ ਘੱਟ ਹੋਵੇ ਤੇ ਬੰਦਾ ਉੱਦਾਂ ਵੀ ਲੰਘਣਾ ਹੋ ਜਾਂਦੀ ਏ। ਕਿਸ਼ਤੀਆਂ ਤੋਂ ਬਗੈਰ ਪਾਰ ਵਾਰ ਸਾਡੇ ਕੋਲ ਨਹੀਂ ਜਾਇਆ ਜਾਂਦਾ, ਬਹੁਤ ਔਖਾ ਹੈ। ਇੱਧਰੋਂ।